ਗੁਰੂ ਪਿਆਰੀ ਸੰਗਤ ਜੀ, ਸਵਾਗਤ ਹੈ ਤੁਹਾਡਾ Nanak panth ਵੈਬ ਚੈਨਲ ਤੇ। ਅੱਜ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ ਜਨਮ ਸਥਾਨ ਮਾਈ ਭਾਗੋ ਜੀ ਝਬਾਲ ਦੇ। ਖਾਲਸਾ ਪੰਥ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜਾਣਦੇ ਹਾਂ ਗੁਰਦੁਆਰਾ ਸਾਹਿਬ ਜੀ ਦਾ ਪੂਰਾ ਇਤਿਹਾਸ। ਮਾਈ ਭਾਗੋ ਜੀ ਦਾ ਜਨਮ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਝਬਾਲ ਵਿਖੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਚਰਨ ਸੇਵਕ ਚੌਧਰੀ ਬਾਬਾ ਲੰਗਾਹ ਜੀ ਦੇ ਪਰਿਵਾਰ ਵਿੱਚ ਪੈਦਾ ਹੋਈ। ਬਾਬਾ ਲੰਗਾਹ ਜੀ ਦੇ ਬਾਰੇ ਵਿੱਚ ਭਾਈ ਗੁਰਦਾਸ ਜੀ ਆਪਣੀ ਗਿਆਰ੍ਹਵੀਂ ਵਾਰ ਦੀ ਬਾਰ੍ਹਵੀਂ ਪੌੜੀ ਵਿੱਚ ਇਸ ਤਰ੍ਹਾਂ ਜ਼ਿਕਰ ਕਰਦੇ ਹਨ: ਪੱਟੀ ਅੰਦਰ ਚੌਧਰੀ ਢਿੱਲੋਂ ਲਾਲ ਲੰਗਾਹ ਸਹੰਦਾ। ਇਸ ਬੱਚੀ ਦੇ ਜਨਮ ਲੈਣ ਤੋਂ ਬਾਅਦ ਪਰਿਵਾਰ ਤਰੱਕੀ ਦੇ ਸਿਖਰ ਵੱਲ ਜਾਣ ਲੱਗਾ ਤਾਂ ਸਾਰੇ ਇਸ ਲੜਕੀ ਨੂੰ ਭਾਗ ਭਰੀ ਜਾਂ ਭਾਗਾਂ ਵਾਲੀ ਜਾਂ ਭਾਗ ਕਹਿ ਕੇ ਸੱਦਣ ਲੱਗ ਪਏ। ਬਚਪਨ ਵਿੱਚ ਬਾਣੀ ਤੇ ਕੀਰਤਨ ਸੁਣਨ ਵੱਲ ਵਧੇਰੇ ਰੁਚੀ ਰੱਖਣ ਵਾਲੀ ਮਾਈ ਭਾਗੋ ਜਦ ਸਵਾ ਛੇ ਫੁੱਟ ਕੱਦ ਵਾਲੀ ਜਵਾਨ ਲੜਕੀ ਹੋਈ ਤਾਂ ਉਸ ਨੇ ਸ਼ਸਤਰ ਵਿੱਦਿਆ, ਬਰਛਾ ਚਲਾਉਣਾ, ਨੇਜੇਬਾਜ਼ੀ ਅਤੇ ਘੋੜਸਵਾਰੀ ਆਦਿ ਨਿਪੁੰਨਤਾ ਹਾਸਲ ਕਰ ਲਈ। ਅਨੰਦਪੁਰ ਸਾਹਿਬ ਵਿਖੇ ਮੁਗਲਾਂ ਨਾਲ ਹੋਈ ਲੜਾਈ ਸਮੇਂ ਜਦ ਕੁਝ ਸਿੰਘ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਬੇਦਾਵਾ ਦੇ ਕੇ ਵਾਪਸ ਮਾਝੇ ਵਿੱਚ ਆ ਪਹੁੰਚੇ ਤਾਂ ਮਾਤਾ ਜੀ ਅਤੇ ਹੋਰ ਇਸਤਰੀਆਂ ਨੇ ਉਹਨਾਂ ਸਿੰਘਾਂ ਨੂੰ ਫਿਟਕਾਰਾਂ ਪਾਈਆਂ ਕਿ ਤੁਸੀਂ ਕਿਹਾ ਕਿ ਤੁਸੀਂ ਸੰਕਟ ਸਮੇਂ ਸਤਿਗੁਰੂ ਜੀ ਦਾ ਸਾਥ ਛੱਡ ਆਏ ਹੋ। ਇਲਾਕੇ ਦਾ ਇਕੱਠ ਕਰਕੇ ਮਾਈ ਭਾਗੋ ਜੀ ਨੇ ਜੋਸ਼ ਭਰੀ ਭਰਪੂਰ ਆਵਾਜ਼ ਵਿੱਚ ਸਿੰਘਾਂ ਨੂੰ ਝੰਜੋੜਦਿਆਂ ਕਿਹਾ ਕਿ ਤੁਸੀਂ ਚੂੜੀਆਂ ਪਹਿਨ ਕੇ ਘਰ ਬੈਠੇ ਹੋ ਅਤੇ ਗੁਰੂ ਜੀ ਦਾ ਸਾਥ ਦੇਣ ਵਾਸਤੇ ਅਸੀਂ ਜੰਗ ਲੜਨ ਜਾਂਦੀਆਂ ਹਾਂ। ਬੇਦਾਵਾ ਲਿਖ ਕੇ ਆਏ ਸਿੰਘਾਂ ਸਮੇਤ ਇੱਕ ਵੱਡਾ ਜਥੇ ਦੀ ਅਗਵਾਈ ਮਾਈ ਭਾਗੋ ਜੀ ਨੇ ਮਰਦਾਂ ਵਾਲਾ ਲਿਬਾਸ ਪਹਿਨ ਕੇ, ਵੱਡੀ ਕਿਰਪਾਨ ਸਜਾ ਕੇ, ਹੱਥ ਵਿੱਚ ਬਰਛਾ ਫੜ ਕੇ ਗਰਜਵੀਂ ਆਵਾਜ਼ ਵਿੱਚ ਦੁਸ਼ਮਣਾਂ ਨੂੰ ਵੰਗਾਰਦਿਆਂ ਹੋਇਆਂ ਪਹੁੰਚੇ। ਖਦਰਾਣੇ ਦੀ ਢਾਬ ਮੁਕਤਸਰ ਕੋਲ ਮੁਗਲਾਂ ਦੀ ਫੌਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਇੱਕ ਘਮਸਾਨ ਦੀ ਜੰਗ ਵਿੱਚ ਮਾਤਾ ਭਾਗੋ ਜੀ, ਭਾਈ ਮਹਾਂ ਸਿੰਘ ਜੀ ਦੀ ਅਗਵਾਈ ਵਾਲੇ ਜਥੇ ਬੜੀ ਬਹਾਦਰੀ ਨਾਲ ਮੁਗਲਾਂ ਦੇ ਆਹੂ ਲਾਏ। ਬਹਾਦਰੀ ਨਾਲ ਲੜਦੇ ਹੋਏ ਮਾਤਾ ਜੀ ਆਖਰ ਜ਼ਖਮੀ ਹੋ ਗਏ, ਡਿੱਗ ਪਏ। ਇਸ ਜੰਗ ਵਿੱਚ ਸਤਿਗੁਰੂ ਗੋਬਿੰਦ ਸਿੰਘ ਜੀ ਦੀ ਫਤਿਹ ਹੋਈ। ਜੰਗ ਤੋਂ ਬਾਅਦ ਬੁਰੀ ਤਰ੍ਹਾਂ ਜ਼ਖਮੀ ਹੋ ਕੇ ਡਿੱਗ ਚੁੱਕੀ ਮਾਈ ਭਾਗੋ ਜੀ ਦੀ ਗੁਰੂ ਜੀ ਨੇ ਮਲਮ ਪੱਟੀ ਕਰਵਾਈ। ਇਸ ਤਰ੍ਹਾਂ ਮਾਈ ਭਾਗੋ ਜੀ ਦਾ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੈ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਇਤਿਹਾਸਿਕ ਗੁਰਦੁਆਰਾ ਜਨਮ ਸਥਾਨ ਮਾਈ ਭਾਗੋ ਜੀ ਝਬਾਲ ਦੇ। ਵੀਡੀਓ ਨੂੰ ਕਰਦੇ ਚਲੋ ਸ਼ੇਅਰ ਤੇ ਚੈਨਲ ਨੂੰ ਕਰਦੇ ਫੋਲੋ ਤੇ ਸਬਸਕ੍ਰਾਈਬ। ਆਓ ਜਾਣਦੇ ਹਾਂ ਹੋਰ ਇਤਿਹਾਸ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਮਾਤਾ ਜੀ ਬਾਲ ਰਾਓ ਅਤੇ ਰੁਸਤਮ ਰਾਓ ਦੀ ਬੇਨਤੀ ਮੰਨ ਕੇ ਜਨਵਾੜੇ ਚਲੇ ਗਏ, ਜਿੱਥੇ ਉਹਨਾਂ ਨੇ ਆਪਣੇ ਅੰਤਮ ਸਵਾਸ ਤਿਆਗੇ। ਜਨਵਾੜੇ ਦੀ ਧਰਤੀ ਤੇ ਆਪ ਜੀ ਦੀ ਯਾਦ ਵਿੱਚ ਸੁੰਦਰ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ। ਨਾਂਦੇੜ ਵਿਖੇ ਸੱਚਖੰਡ ਦੇ ਬਿਲਕੁਲ ਲਾਗੇ ਬੁੰਗਾ ਮਾਤਾ ਭਾਗੋ ਜੀ ਵੀ ਸਥਿਤ ਹੈ, ਜਿੱਥੇ ਮਾਤਾ ਜੀ ਵੱਲੋਂ ਵਰਤੇ ਗਏ ਹਥਿਆਰ ਬਾਰਾਂ ਫੁੱਟ ਲੰਬੀ ਸਵਾ ਮਣ ਭਾਰੀ ਬੰਦੂਕ ਰੱਖੀ ਹੈ। ਮਾਤਾ ਭਾਗੋ ਜੀ ਦੇ ਬਰਛੇ ਦਾ ਚੱਲ ਸੱਚਖੰਡ ਵਿਖੇ ਗੁਰੂ ਸਾਹਿਬ ਜੀ ਦੇ ਆਸਣ ਦੇ ਸਨਮਾਨ ਪਾ ਰਿਹਾ ਹੈ। ਮਾਤਾ ਜੀ ਜੱਦੀ ਪਿੰਡ ਝਬਾਲ ਵਿਖੇ ਉਹਨਾਂ ਦੀ ਯਾਦ ਵਿੱਚ ਸੰਤ ਬਾਬਾ ਖੜਕ ਸਿੰਘ ਜੀ ਬੀੜ ਸਾਹਿਬ ਵਾਲਿਆਂ ਵੱਲੋਂ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਜਨਮ ਸਥਾਨ ਤੇ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾਈ ਗਈ। ਸੋ ਆਪ ਜੀ ਇਸ ਵੀਡੀਓ ਵਿੱਚ ਉਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਵੀਡੀਓ ਨੂੰ ਕਰਦੇ ਚੱਲੋ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਫੋਲੋ ਤੇ ਸਬਸਕ੍ਰਾਈਬ। ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ ਮਾਤਾ ਭਾਗੋ ਜੀ ਦੇ ਜਨਮ ਸਥਾਨ ਜ਼ਿਲ੍ਹਾ ਤਰਨਤਾਰਨ ਪਿੰਡ ਝਬਾਲ ਦੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਚਰਨ ਸੇਵਕ ਚੌਧਰੀ ਬਾਬਾ ਲੰਗਾਹ ਜੀ ਦੇ ਪਰਿਵਾਰ ਵਿੱਚ ਪੈਦਾ ਹੋਈ। ਬਾਬਾ ਲੰਗਾਹ ਜੀ ਦੇ ਬਾਰੇ ਭਾਈ ਗੁਰਦਾਸ ਜੀ ਆਪਣੀ ਗਿਆਰ੍ਹਵੀਂ ਵਾਰ ਦੀ ਬਾਰ੍ਹਵੀਂ ਪੌੜੀ ਵਿੱਚ ਇਸ ਤਰ੍ਹਾਂ ਜ਼ਿਕਰ ਕਰਦੇ ਹਨ: ਪੱਟੀ ਅੰਦਰ ਚੌਧਰੀ ਢਿੱਲੋਂ ਲਾਲ ਲੰਗਾਹ ਸੁਹੰਦਾ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਇਸ ਸਥਾਨ ਦੇ। ਵੀਡੀਓ ਨੂੰ ਕਰਦੇ ਚਲੋ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਫੋਲੋ ਤੇ ਸਬਸਕ੍ਰਾਈਬ। ਇਸ ਬੱਚੀ ਦੇ ਜਨਮ ਲੈਣ ਤੋਂ ਬਾਅਦ ਪਰਿਵਾਰ ਤਰੱਕੀ ਵੱਲ ਗਿਆ, ਸਿਖਰ ਵੱਲ ਜਾਣ ਲੱਗਾ ਤਾਂ ਸਾਰੇ ਲੜਕੀ ਨੂੰ ਭਾਗ ਭਰੀ, ਭਾਗਾਂ ਵਾਲੀ, ਭਾਗ ਕਹਿ ਕੇ ਸੱਦਣ ਲੱਗ ਪਏ। ਬਚਪਨ ਵਿੱਚ ਕੀਰਤਨ ਸੁਣਨ, ਵਧੇਰੇ ਗੁਰਬਾਣੀ ਪੜ੍ਹਨ ਵਿੱਚ ਰੁਚੀ ਰੱਖਣ ਵਾਲੀ ਮਾਈ ਭਾਗੋ ਜੀ ਸਵਾ ਛੇ ਫੁੱਟ ਕੱਦ ਵਾਲੀ ਜਵਾਨ ਲੜਕੀ ਹੋਈ ਤਾਂ ਉਹਨਾਂ ਨੇ ਬਚਪਨ ਤੋਂ ਹੀ ਸ਼ਸਤਰ ਵਿੱਦਿਆ, ਬਰਛਾ ਚਲਾਉਣਾ, ਨੇਜੇਬਾਜ਼ੀ, ਘੋੜਸਵਾਰੀ ਆਦਿ ਦੀ ਨਿਪੁੰਨਤਾ ਨਾਲ ਸਿੱਖਿਆ ਹਾਸਲ ਕੀਤੀ। ਸਤਿਗੁਰਾਂ ਦੇ ਨਾਲ ਅਨੇਕਾਂ ਜੰਗਾਂ ਲੜੀਆਂ। ਸਤਿਗੁਰਾਂ ਦੇ ਨਾਲ ਰਹਿ ਕੇ ਮੁਗਲਾਂ ਨਾਲ ਅਨੇਕਾਂ ਜੰਗਾਂ ਲੜੀਆਂ ਮਾਈ ਭਾਗੋ ਜੀ ਨੇ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਉਹਨਾਂ ਦੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਜਨਮ ਸਥਾਨ ਝਬਾਲ ਦੇ ਮਾਈ ਭਾਗੋ ਜੀ ਦੇ। ਵੀਡੀਓ ਨੂੰ ਕਰਦੇ ਚੱਲੋ ਸ਼ੇਅਰ ਤੇ ਚੈਨਲ ਨੂੰ ਕਰਦੇ ਫੋਲੋ ਤੇ ਸਬਸਕ੍ਰਾਈਬ। ਇਸੇ ਤਰ੍ਹਾਂ ਆਪ ਜੀ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਵਾਉਂਦੇ ਰਵਾਂਗੇ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਜਨਮ ਸਥਾਨ ਮਾਈ ਭਾਗੋ ਜੀ ਦੇ, ਭੋਰਾ ਸਾਹਿਬ ਜੀ ਦੇ ਵੀ ਆਪ ਜੀ ਦਰਸ਼ਨ ਕਰ ਰਹੇ ਹੋ ਇਸ ਸਥਾਨ ਤੇ। ਵਾਹਿਗੁਰੂ ਲਿਖੋ, ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਫੋਲੋ ਕਰੋ। ਸਤਿ ਸ਼੍ਰੀ ਅਕਾਲ।